ਕੋ ਤੁਸੀਂ ਆਹ ਲੌਕ ਇਹਦੇ ਵਿੱਚ ਪਾਤਾ ਤੇ ਇੱਥੇ ਜਿਵੇਂ ਕਿ ਬ੍ਰੇਕਾਂ ਨੂੰ ਲੱਗ ਗਿਆ ਲੌਕ, ਜਦੋਂ ਹੁੱਕ ਤੁਸੀਂ ਧੱਕੋਗੇ ਤਾਂ ਬ੍ਰੇਕ ਨਹੀਂ ਲੱਗਣੇ। ਆਹ ਟਰਾਲੀ ਦੇ ਤੁਹਾਨੂੰ ਦਿਖਾਉਣਾ ਮਿੱਤਰੋ, ਇੱਕ ਤਾਂ ਇੱਧਰਲੀ ਸਾਈਡ ਡਹੀ ਲੱਗੀ ਵੀ ਆ, ਜੇ ਵਜਨ ਪਾਇਆ ਤੁਸੀਂ ਖੜਾਉਣੀ ਆ ਤਾਂ ਆਹ ਮਗਰਲੀ ਸਾਈਡ ਆ। ਤੇ ਇਹ ਡਹੀ ਦੇ ਦੋ ਤਿੰਨ ਫਾਇਦੇ ਨੇ, ਜੇ ਕੀ ਇਹਦੀ ਲਾਰ ਹੁੰਦੀ ਆ ਤਾਂ ਵੀ ਬੰਦਾ ਲਾ ਸਕਦਾ, ਤਾਂ ਵੀ ਡਹੀ ਲਾ ਲਓ ਮਿੱਤਰੋ, ਮਗਲੇ ਪਾਸੋਂ ਲਾਰ ਹੋਣ ਵਾਲਾ ਕੰਮ ਵੀ ਖਤਮ ਹੋ ਜਾਂਦਾ।
ਹਾਂਜੀ,
ਬਾਰਾਂ ਕੁਇੰਟਲ ਵਜਨ ਆਪਾਂ ਮਿੱਤਰੋ ਪਾ ਸਕਦੇ ਆ ਇਹਦੇ 'ਚ। ਤੇ ਆਪ ਦਾ ਵਜਨ ਕਿੰਨਾ ਕੁ ਟਰਾਲੀ ਦਾ ਜੀ?
ਇਹਦਾ ਆਪ ਦਾ ਵਜਨ ਹੋਊਗਾ ਤਕਰੀਬਨ ਪੰਜ ਕੁਇੰਟਲ ਲਗਭਗ।
ਠੀਕ ਹੈ, ਪੰਜ ਕੁਇੰਟਲ ਦੇ ਆਸ-ਪਾਸ ਵਜਨ ਆਪਦਾ। ਤੇ ਆਹ ਦੇਖੋ ਬੈਲਟ, ਇਹ ਸਰਕਾਰੀ ਟਰਾਲੀ ਆ ਜਿਵੇਂ ਕਿ ਮਿਲਟਰੀ ਦੀ ਤਿਆਰ ਕਰੀ ਵੀ। ਤੇ ਇੱਧਰ ਮਿਸਤਰੀ ਦਾ ਕੰਮ ਦੇਖੋ, ਦੇਖੋ ਮਿੱਤਰੋ ਕੱਲਾ ਕੱਲਾ ਪੰਜ ਬਾਏ ਸੱਤ ਦਾ ਮਿੱਤਰੋ ਸਾਈਜ਼ ਆ ਟਰਾਲੀ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਦੇ ਵਿੱਚ ਤੇ ਮਿਸਤਰੀ ਸੁਖਵਿੰਦਰ ਸਿੰਘ ਕੋਲ ਪਹੁੰਚਿਆ ਮਿੱਤਰੋ। ਮਿਲਟਰੀ ਵਾਲੀਆਂ ਟਰਾਲੀਆਂ ਤਿਆਰ ਕਰਦਾ ਵੀ ਤੇ ਬਹੁਤ ਹੀ ਤਸੱਲੀ ਵਾਲਾ ਕੰਮ ਆ ਬਾਈ ਦਾ। ਤੇ ਹੁਣ ਟਰਾਲੀ ਤੁਹਾਨੂੰ ਦਿਖਾਉਣੇ ਆ ਮਿਲਟਰੀ ਵਾਲੀ, ਇੱਧਰਲੀ ਸਾਈਡ ਤਿਆਰ ਕਰੀ ਆ। ਹੋਰ ਮਿਸਤਰੀ ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ।
ਵਧੀਆ ਜੀ, ਸਵਾਗਤ ਆ ਜੀ ਆਪਣੇ ਪੇਜ ਤੇ। ਤੇ ਹੁਣ ਜੇ ਆਹ ਟਰਾਲੀ ਦੀ ਗੱਲ ਕਰੀਏ ਤਾਂ ਕੀ ਸਾਈਜ਼ ਆ ਜੀ?
ਇਹਦਾ ਪੰਜ ਬਾਈ ਸੱਤ ਦਾ ਸਾਈਜ਼ ਹੈ ਜੀ।
ਪੰਜ ਬਾਏ ਸੱਤ ਦਾ ਮਿੱਤਰੋ ਸਾਈਜ਼ ਆ ਟਰਾਲੀ ਦਾ। ਤੇ ਬਾਕੀ ਮਿੱਤਰੋ ਸਫਾਈ ਦੇਖੋ ਟਰਾਲੀ ਦੀ, ਤੇ ਜਿਵੇਂ ਕਹਦੀਏ ਰੀਝਾਂ ਹੀ ਲਾ ਜਾਂਦਾ ਬਾਈ ਮਿਸਤਰੀ ਟਰਾਲੀ ਤਿਆਰ ਕਰਨਾ। ਕਹਿੰਦਾ ਬ੍ਰੇਕ ਸਿਸਟਮ ਲੱਗਿਆ ਹੋਇਆ ਤੇ ਇੱਧਰ ਲੌਕ ਵੀ ਲੱਗਦਾ ਕਰਿਆ ਵਾ ਬ੍ਰੇਕ ਸਿਸਟਮ ਨੂੰ ਹਨਾ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਮਿੱਤਰੋ ਲੌਕ ਹੋ ਜਾਂਦੇ ਆ ਬ੍ਰੇਕ। ਇਹਨੂੰ ਚੱਕੋ ਤੁਸੀਂ, ਆਹ ਲੌਕ ਇਹਦੇ ਵਿੱਚ ਪਾਤਾ ਤੇ ਇੱਥੇ ਜਿਵੇਂ ਕਿ ਬ੍ਰੇਕਾਂ ਨੂੰ ਲੱਗ ਗਿਆ ਲੌਕ, ਜਦੋਂ ਹੁੱਕ ਤੁਸੀਂ ਧੱਕੋਗੇ ਤਾਂ ਬ੍ਰੇਕ ਨਹੀਂ ਲੱਗਣੇ। ਜੇ ਤੁਸੀਂ ਆਹ ਲੌਕ ਕੱਢ ਕੇ ਧੱਕੋਗੇ ਤਾਂ ਟਰਾਲੀ ਹਿੱਲਣੀ ਨਹੀਂ, ਜਿਵੇਂ ਕਹੀਏ ਜਾਮ ਆ ਹਨਾ ਉੱਥੇ।
ਹਾਂਜੀ।
ਤੇ ਇਹ ਮਿੱਤਰੋ ਟਰਾਲੀ ਤਿਆਰ ਕਰਦਾ ਬਾਈ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਹੁਣ ਇਹ ਹਿੱਸੇ ਦੀ ਗੱਲ ਕਰੀਏ, ਹਿੱਸੇ ਉਸੇ ਆਪ ਹੀ ਤਿਆਰ ਕਰਦੇ ਹੋ ਮਿਸਤਰੀ ਜੀ?
ਬਾਈ ਜੀ ਹਿਸਾਬ ਦਾ।
ਠੀਕ ਹੈ, ਹਿੱਸੇ ਬਾਈ ਮਿਸਤਰੀ ਆਪ ਹੀ ਤਿਆਰ ਕਰਦਾ, ਪੂਰੇ ਹੈਵੀ ਹਿੱਸੇ ਲੱਗੇ ਹੋਏ ਆ।
ਰੀਜਨਲ ਹੱਬਾਂ ਹੁੰਦੀਆਂ, ਰੀਜਨਲ ਰਿਮ ਹੁੰਦੇ ਜੀ।
ਠੀਕ ਹੈ, ਰੀਜਨਲ ਹੱਬਾਂ ਨੇ ਤੇ ਰੀਜਨਲ ਹੀ ਰਿਮ ਆ।
ਹਾਂਜੀ ਹਾਂਜੀ।
ਰਿਮ ਵੀ ਰੀਜਨਲ ਆ ਤੇ ਹੱਬਾਂ ਵੀ ਰੀਜਨਲ ਆ ਮਿੱਤਰੋ। ਬਾਕੀ ਟਾਇਰ ਜਮਾ ਨਵੇਂ ਲੱਗੇ ਹੋਏ ਨੇ ਤੇ ਬਾਕੀ ਟਰਾਲੀ ਦੇ ਐਮ ਆਰ ਐਫ ਦੇ ਟਾਇਰ ਨੇ। ਤੇ ਇਹਦੇ ਟੂਲ ਬਾਕਸ ਦੇਖੋ ਮਿੱਤਰੋ, ਤੇ ਸਪੇਸ ਵੀ ਬਹੁਤ ਆ ਮਿਸਤਰੀ। ਤੇ ਇਹਦੀ ਬਾਜ ਬੂਜ ਤਾਂ ਨਹੀਂ ਆਉਂਦੀ ਜਦੋਂ ਬੰਦੇ ਨੇ ਮਗਰ ਪਾ ਕੇ ਖਿੱਚਦਾ?
ਸਾਇਲੈਂਟ ਹੈ ਜੀ ਇਹ ਚੀਜ਼, ਇਸ ਕਰਕੇ ਲੋਕ ਇਸ ਤਰ੍ਹਾਂ ਦੀ ਲੱਗੇ ਹੋਏ ਆ ਵੀ ਇਹਦਾ ਆਵਾਜ਼ ਹੀ ਨਾ ਕਰਨ।
ਠੀਕ ਹੈ, ਜਿਵੇਂ ਕਰੀਏ ਜਮਾ ਸਾਊਂਡ ਬੰਦ ਆ।
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਪਾ ਕੇ ਬੰਦਾ ਖਿੱਚੀ ਜਾਵੇ ਗੱਡੀ ਤੇ ਜਮਾ ਆਵਾਜ਼ ਨਹੀਂ ਆਉਂਦੀ।
ਬਿਲਕੁਲ ਆਵਾਜ਼।
ਤੇ ਬਾਕੀ ਬੈੱਡ ਆ ਜਿਹੜਾ, ਆਹ ਬੈੱਡ ਕਿੰਨਾ ਲੱਗਿਆ ਬਈ, ਕੀ ਸਾਈਜ਼ ਆ ਜੀ ਬੈੱਡ ਦਾ?
ਡੇਢ ਫੁੱਟ ਬੈੱਡ ਹੈ ਜੀ।
ਠੀਕ ਹੈ, ਡੇਢ ਫੁੱਟ ਬੈੱਡ ਆ।
ਉਚਾਈ ਇਹਦੀ
ਤੇ ਬਾਕੀ ਮਿੱਤਰੋ ਵਿੱਚੋਂ ਦੇਖੋ ਸਾਈਜ਼ ਨੂੰ ਦਾ ਸੀ ਤਾਂ ਪੰਜ ਸੱਤ ਦਾ ਸਾਈਜ਼ ਆ ਜੀ।
ਪੰਜ ਬਾਈ ਸੱਤ।
ਪੰਜ ਬਾਏ ਸੱਤ ਦਾ ਸਾਈਜ਼ ਆ ਮਿੱਤਰੋ ਟਰਾਲੀ ਦਾ।
ਹਾਂਜੀ।
ਤੇ ਇਹ ਟਰਾਲੀ ਕਿੰਨੇ ਕੁ ਰੁਪਈਆਂ 'ਚ ਤਿਆਰ ਹੁੰਦੀ ਆ ਮਿਸਤਰੀ ਜੀ?
ਇਹ ਮੁਹਾਲੀ ਵਾਲੇ ਵਾਸਤੇ ਬਣਾਈ ਹੈਗੇ ਜੀ, ਉਹ ਲੈ ਕੇ ਜਾਣ ਉਹਨਾਂ ਨੇ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਤਿਆਰ ਹੋਈ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਤਿਆਰ ਹੋਈ ਆ ਤੇ ਮੋਹਾਲੀ ਜਾਣੀ ਆ ਮਿੱਤਰੋ ਟਰਾਲੀ ਇਹ। ਤੇ ਹੁਣ ਜੇ ਇਹ ਟਰਾਲੀ ਦੇ ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਵਿੱਚ ਪਾ ਸਕਦੇ ਆ ਇਹਦੇ?
ਕੁਇੰਟਲ ਵਿੱਚ ਪਾ ਸਕਦੇ ਹਾਂ।
ਠੀਕ ਹੈ, ਬਾਰਾਂ ਕੁਇੰਟਲ ਵਜਨ ਆਪਾਂ ਮਿੱਤਰੋ ਪਾ ਸਕਦੇ ਆ ਇਹਦੇ 'ਚ। ਤੇ ਆਪ ਦਾ ਵਜਨ ਕਿੰਨਾ ਕੁ ਟਰਾਲੀ ਦਾ ਜੀ?
ਇਹਦਾ ਆਪ ਦਾ ਵਜਨ ਹੋਊਗਾ ਤਕਰੀਬਨ ਪੰਜ ਕੁਇੰਟਲ ਲਗਭਗ।
ਠੀਕ ਹੈ, ਪੰਜ ਕੁਇੰਟਲ ਦੇ ਆਸ-ਪਾਸ ਵਜਨ ਆਪਦਾ, ਚਾਰ ਤੋਂ ਪੰਜ ਕੁਇੰਟਲ ਵਜਨ ਆਪਦਾ ਜੀ। ਤੇ ਆਹ ਟਰਾਲੀ ਦਾ ਕੀ ਸਾਈਜ਼ ਆ ਮਿਸਤਰੀ ਜੀ?
ਇਹ ਸਾਢੇ ਤਿੰਨ ਫੁੱਟ ਬਾਏ ਸਾਢੇ ਛੇ ਫੁੱਟ, ਜੋ ਆਰਮੀ ਦਾ ਓਰੀਜਨਲ ਸਾਈਜ਼ ਆਉਂਦਾ ਹੈਗਾ।
ਠੀਕ ਹੈ, ਸਾਢੇ ਤਿੰਨ ਸਾਢੇ ਛੇ।
ਹਾਂਜੀ।
ਸਾਢੇ ਤਿੰਨ ਸਾਢੇ ਛੇ ਸਾਈਜ਼ ਆ ਮਿੱਤਰੋ ਇਹ ਟਰਾਲੀ ਦਾ। ਇਹ ਟਰਾਲੀ ਦਾ ਹਜੇ ਜਿਵੇਂ ਕਿ ਕੰਮ ਚੱਲੀ ਜਾਂਦਾ, ਹੁੱਕ ਰਹਿੰਦੀ ਆ ਤੇ ਇੱਧਰ ਸਰਬਾ ਲੱਗਿਆ ਵਾ ਹਨਾ।
ਦੇਖ ਸਕਦੇ ਹੋ ਮਿੱਤਰੋ, ਬ੍ਰੇਕ ਸਿਸਟਮ ਵਾਲਾ ਲੱਗਿਆ ਹੋਇਆ ਤੇ ਹੁੱਕ ਰਹਿੰਦੀ ਜਿਵੇਂ ਕਿ ਇਹ ਜਮਾ ਤਿਆਰ ਹੀ ਆ ਟਰਾਲੀ ਜੇ ਗੱਲ ਕਰੀਏ ਹਨਾ, ਨਿੱਕੇ ਮੋਟੇ ਕੰਮ ਜੇ ਰਹਿੰਦੇ ਆ ਕਰਨ ਵਾਲੇ।
ਹਾਂਜੀ, ਬਸ ਹਾਂ, ਥੋੜਾ ਮੋਟਾ ਕੰਮ ਬਾਕੀ ਹੈਗਾ।
ਇਹਦਾ ਸਾਈਜ਼ ਤੁਹਾਨੂੰ ਦੱਸਤਾ ਮਿੱਤਰੋ। ਬਾਕੀ ਕਮਾਣੀਆਂ ਸਾਰੀਆਂ ਦੇ ਹਿੱਸੇ ਲੱਗੇ ਵੇ, ਹੱਬਾਂ ਹੁੱਬਾਂ ਦੇਖ ਸਕਦੇ ਹੋ ਮਿੱਤਰੋ, ਪੂਰੀਆਂ ਅੰਦਰੋਂਗਾਂ ਨੇ। ਤੇ ਕਮਾਣੀਆਂ ਦੇ ਫਾਇਦੇ ਬਹੁਤ ਨੇ ਹਨਾ ਮਿਸਤਰੀ ਜੀ?
ਹਾਂਜੀ, ਕਮਾਣੇ ਜੰਪ ਨਹੀਂ ਕਰਦੀ ਟਰਾਲੀ, ਬਾਕੀ ਮਗਰ ਪਾਈ ਗੱਡੀ ਦੇ ਡੋਲਦੀ ਨਹੀਂ ਟਰਾਲੀ।
ਠੀਕ ਹੈ, ਜਮਾ ਨਹੀਂ ਡੋਲਦੀ। ਤੇ ਬਾਕੀ ਜੇ ਵਜਨ ਪਾਇਆ ਖੜਕਦੀ ਵੀ ਇਹ ਨਹੀਂ ਟਰਾਲੀ। ਤੇ ਲਾਈਫ ਆ ਜਿਹੜੀ ਕਮਾਣੀਆਂ ਦੇ ਨਾਲ ਮਿੱਤਰੋ ਟਰਾਲੀ ਦੀ ਜ਼ਿਆਦੇ ਵੱਧ ਜਾਂਦੀ ਆ ਅੱਗੇ ਨਾਲੋਂ। ਤੇ ਹੁਣ ਜੇ ਆਹ ਟਰਾਲੀ ਦੀ ਗੱਲ ਕਰੀਏ, ਪਹਿਲਾਂ ਇਹਦਾ ਰੇਟ ਦੱਸੋ ਕਿੰਨੇ ਕੁ ਚ ਪੈ ਜਾਂਦੀ ਹੈ ਟਰਾਲੀ ਇਹ ਆਪਾਂ ਨੂੰ?
ਇਹਦਾ ਹੈਗਾ ਜੀ ਪਝੱਤਰ ਹਜ਼ਾਰ ਰੁਪਇਆ ਰੇਟ।
ਠੀਕ ਹੈ, ਪਝੱਤਰ ਹਜ਼ਾਰ ਰੁਪਿਆ ਰੇਟ ਆ ਮਿੱਤਰੋ ਆਹ ਟਰਾਲੀ ਦਾ। ਤੇ ਹੁਣ ਜੇ ਅਗਲੀ ਟਰਾਲੀ ਕਿੰਨੀ ਵਧੀਆ, ਇਹ ਮਿੱਤਰੋ ਉਹ ਪਹਿਲਾਂ ਟਰਾਲੀ ਦਿਖਾਈ ਆ ਉਹਦੇ ਨਾਲੋਂ ਥੋੜੇ ਜਿਹੇ ਸਾਈਜ਼ ਦੇ ਵਿੱਚ ਹੀ ਛੋਟੀ ਆ।
ਹਾਂ, ਇਹ ਚਾਰ ਫੁੱਟ ਹੈ। ਹਾਂ, ਇਹ ਚਾਰ
ਠੀਕ ਹੈ, ਇਹ ਚਾਰ ਫੁੱਟ ਆ, ਚਾਰ ਬਾਈ ਕਿੰਨੀ ਦੀ ਹੈ ਜੀ ਇਹ?
ਇਹ ਚਾਰ ਬਾਈ ਸਾਢੇ ਛੇ।
ਚਾਰ ਬਾਈ ਸਾਢੇ ਛੇ ਸਾਈਜ਼ ਦੀ ਆ ਮਿੱਤਰੋ ਟਰਾਲੀ ਇਹ। ਤੇ ਬਾਕੀ ਮਿੱਤਰੋ ਇਹ ਵੀ ਦੇਖ ਸਕਦੇ ਹੋ ਟੂਲ ਬਾਕਸ ਵਗੈਰਾ, ਜਿਵੇਂ ਕਿ ਇਹਦਾ ਕੰਮ ਲਗਭਗ ਕੰਪਲੀਟ ਆ, ਦੇਖ ਸਕਦੇ ਹੋ ਲੌਕ ਲੂਕ ਲੱਗਿਆ ਵਾ। ਤੇ ਹੁਣ ਜੇ ਤੁਹਾਨੂੰ ਗੱਲ ਕਰੀਏ ਇਹ ਟਰਾਲੀ ਦੀ ਕਿੰਨੇ ਕੁ ਰੇਟ 'ਚ ਪਊ ਤੇ ਕਿੰਨਾ ਕੁ ਵਜਨ ਆਪਾਂ ਵਿੱਚ ਪਾ ਸਕਦੇ ਆ ਇਹਦੇ?
ਇਹ ਬਿਆਸੀ ਹਜ਼ਾਰ ਰੁਪਏ ਦੇ ਜੀ। ਵਜਨ ਇਹਦੇ ਤੇ ਆਪਾਂ ਦਸ ਕੁਇੰਟਲ ਲਗਭਗ।
ਦਸ ਕੁਆਂਟਲ ਦੇ ਲਗਭਗ ਵਜਨ ਪਾ ਸਕਦੇ ਹੋ ਮਿੱਤਰੋ। ਤੇ ਇਹ ਟਰਾਲੀ ਤੁਹਾਨੂੰ ਬਿਆਸੀ ਹਜ਼ਾਰ ਰੁਪਏ ਦੇ ਵਿੱਚ ਪਊ। ਤੇ ਹੁਣ ਜੇ ਫਰਕ ਦੀ ਗੱਲ ਕਰੀਏ, ਇੱਧਰਲੀ ਸਾਈਡ ਵੀਰ ਕੋਲ ਟਰਾਲੀ ਆਈ ਆ ਮਿਲਟਰੀ ਵਾਲੀ, ਤੇ ਇਹ ਆਈ ਆ ਮਿੱਤਰੋ ਰਿਪੇਅਰ ਹੋਣ ਵਾਸਤੇ। ਤੇ ਹੁਣ ਜੇ ਕੰਮ ਦੀ ਗੱਲ ਕਰੀਏ, ਇੱਥੋਂ ਅੰਦਾਜ਼ਾ ਲਾ ਸਕਦੇ ਹੋ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ ਬੈਲਟ, ਇਹ ਸਰਕਾਰੀ ਟਰਾਲੀ ਆ ਜਿਵੇਂ ਕਿ ਮਿਲਟਰੀ ਦੀ ਤਿਆਰ ਕਰੀ ਵੀ। ਤੇ ਇੱਧਰ ਮਿਸਤਰੀ ਦਾ ਕੰਮ ਦੇਖੋ, ਦੇਖੋ ਮਿੱਤਰੋ ਕੱਲਾ ਕੱਲਾ ਜੋੜ ਤੁਹਾਨੂੰ ਬੈਲਟ ਦਾ ਜਿਵੇਂ ਕਹੀਏ ਦਾਣਾ ਲੱਭਣਾ ਪਊ ਤੇ ਲਾ ਕੇ ਸੀਸਾ ਫੇਰ ਪਤਾ ਲੱਗੂ ਵੀ ਇੱਥੇ ਵੈਲਡ ਹੋਇਆ, ਜਮਾ ਨਾਲ ਜੁੜੀ ਪਈ ਆ ਜਿਵੇਂ ਗੂੰਦ ਨਾਲ ਜੋੜਦੇ ਹੁੰਦੇ ਆਪਾਂ। ਤੇ ਪੂਰੀ ਸਫਾਈ ਨਾਲ ਕੰਮ ਆ। ਤੇ ਬਾਕੀ ਇਹਦੀ ਕਿੰਨੀ ਕੁ ਚਾਦਰ ਆਉਂਦੀ ਹੈ ਜੀ ਜਿਹੜੀ ਆਪਾਂ ਮਿਲਟਰੀ ਤੋਂ ਤਿਆਰ ਕਰੀ ਲੈਨੇ?
ਇਹਦੀ ਮਿਲਟਰੀ ਚਾਦਰ ਸੋਲਾਂ ਗੇਜ ਲੱਗੀ ਹੁੰਦੀ ਹੈ ਸਾਈਡ ਦੀ,
ਇਹਦੀ ਆਉਂਦੀ ਹੈ ਜੀ ਸੋਲਾਂ ਗੇਜ, ਤੇ ਆਪਾਂ ਲਾ ਕੇ ਦਿੰਨੇ ਆ
ਆਪਾਂ ਲਾਉਣੇ ਚੌਦਾਂ ਗੇਜ, ਟਾਟਾ ਦੀ ਚਾਦਰ ਲਾਉਣੇ ਸਾਰੇ।
ਟਾਟਾ ਦੀ ਚਾਦਰ ਆ, ਚੌਦਾਂ ਗੇਜ ਚਾਦਰ ਲਾਉਂਦਾ ਮਿਸਤਰੀ ਮਿੱਤਰੋ। ਤੇ ਬਾਕੀ ਬ੍ਰੇਕ ਸਿਸਟਮ ਤੁਹਾਨੂੰ ਪਤੀ ਆ। ਤੇ ਬਾਕੀ ਇਹਦਾ ਫਰਸ਼ ਦੇਖੋ ਮਿੱਤਰੋ, ਇਹਦਾ ਫਰਸ਼ ਦੇਖੋ। ਤੇ ਹੁਣ ਤੁਹਾਨੂੰ ਮਿਸਤਰੀ ਦੀ ਤਿਆਰ ਕਰੀ ਟਰਾਲੀ ਦਾ ਫਰਸ਼ ਦਿਖਾਉਣੇ ਆ, ਦੇਖ ਸਕਦੇ ਹੋ ਮਿੱਤਰੋ। ਤੇ ਫਰਸ਼ ਦਾ ਵੀ ਪੂਰਾ ਫੁੱਲ ਹੀ ਫਰਕ ਆ ਤੇ ਪੂਰੀ ਸਫਾਈ ਦੇ ਨਾਲ ਬਾਈ ਦਾ ਕੰਮ ਕਰ। ਤੇ ਲੋਕੇਸ਼ਨ ਕਿੱਥੇ ਜੇ, ਆਪਾਂ ਖੜੇ ਕਿੱਥੇ ਆ ਇਸ ਵਕਤ ਮਿਸਤਰੀ?
ਆਪਾਂ ਰਾਮਾ road, Talwandi Sabo, Damdama Sahib, district Bathinda ਜੀ।
Rama road, Talwandi Sabo, Damdama Sahib, Guru Nanak steel and P V C works ਆ ਮਿੱਤਰੋ, ਸੁਖਵਿੰਦਰ ਸਿੰਘ ਬਾਈ ਦਾ ਨਾਮ ਆ। ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ ਚੁਰਾਨਵੇਂ ਛੇ ਸੌ ਤਰਤਾਲੀ ਇਕਵੰਜਾ ਦੋ ਸੌ ਇਕਾਨਵੇਂ। ਇਹ ਨੰਬਰ ਤੇ ਗੱਲਬਾਤ ਕਰਕੇ ਮਿੱਤਰੋ ਕੋਈ ਵੀ ਟਰਾਲੀ ਲਿਜਾਣੀ ਆ ਤੁਸੀਂ ਲਿਜਾ ਸਕਦੇ ਹੋ। ਜਿਵੇਂ ਕਿ ਇਹ ਕਿਸਾਨ ਭਰਾਵਾਂ ਲਈ ਪੂਰੀ ਫੁੱਲ ਲਾਹੇਵੰਦ ਆ, ਚਾਹੇ ਘਰੇਲੂ ਕੰਮ ਲੈ ਲਓ, ਖਲ ਖੂਲ ਲੈ ਕੇ ਆਉਣੀ ਆ, ਬਾਜ਼ਾਰ ਦੇ ਵਿੱਚ ਕੋਈ ਕੰਮ ਜਾਣਾ, ਜਿਵੇਂ ਗੱਡੀ ਮਗਰ ਪਾ ਕੇ ਲੈ ਜਾਓ,
ਹਾਂਜੀ ਹਾਂਜੀ, ਫੁੱਲ ਫੁੱਲ ਜੀ, ਕੋਈ ਮਰਜ਼ੀ ਕੰਮ ਲੈ ਲਓ। ਸਬਜ਼ੀ ਸਬਜ਼ੀ ਦਾ ਕੰਮ ਹੈ, ਚਾਹੇ ਦੁੱਧ ਦਾ ਕੰਮ ਹੈ, ਕੋਈ ਵੀ ਸਾਰੇ ਕੰਮ ਆਪਾਂ ਲੈ ਸਕਦੇ ਹਾਂ ਜੀ।
ਠੀਕ ਹੈ, ਸਾਰੇ ਕੰਮ ਲੈ ਸਕਦੇ ਆ ਮਿੱਤਰੋ। ਜਿਵੇਂ ਕਿਸੇ ਵੀਰ ਦੀ ਖੇਤੀ ਵੱਡੀ ਆ, ਕੋਈ ਯੂਰੀਆ ਯਾਰੀ ਦੇ ਗੱਟੇ ਵੱਧ ਲੈ ਕੇ ਜਾਣਾ, ਜਿਵੇਂ ਮਰਜ਼ੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ
ਬਾਕੀ ਆਹ ਟਰਾਲੀ ਦੇ ਤੁਹਾਨੂੰ ਦਿਖਾਉਣਾ ਮਿੱਤਰੋ, ਇੱਕ ਤਾਂ ਇੱਧਰਲੀ ਸਾਈਡ ਡਹੀ ਲੱਗੀ ਵੀ ਆ, ਜੇ ਵਜਨ ਪਾਇਆ ਤੁਸੀਂ ਖੜਾਉਣੀ ਆ ਤਾਂ ਆਹ ਮਗਰਲੀ ਸਾਈਡ ਆ। ਤੇ ਇਹ ਡਹੀ ਦੇ ਦੋ ਤਿੰਨ ਫਾਇਦੇ ਨੇ, ਜੇ ਕੀ ਇਹਦੀ ਲਾਰ ਹੁੰਦੀ ਆ ਤਾਂ ਵੀ ਬੰਦਾ ਲਾ ਸਕਦਾ, ਤਾਂ ਵੀ ਡਹੀ ਲਾ ਲਓ ਮਿੱਤਰੋ, ਮਗਰਲੇ ਪਾਸੋਂ ਲਾਰ ਹੋਣ ਵਾਲਾ ਕੰਮ ਵੀ ਖਤਮ ਹੋ ਜਾਂਦਾ।
ਹਾਂਜੀ ਹਾਂਜੀ
ਤੇ ਬਾਕੀ ਟਾਇਰ ਟੂਰ ਦੇਖ ਸਕਦੇ ਹੋ ਐਮ ਆਰ ਐਫ ਦੇ ਲੱਗੇ ਹੋਏ ਨੇ। ਤੇ ਕੰਮ ਆ ਜਿਹੜਾ ਜਿਵੇਂ ਕਹੀਏ ਇਕੱਲੇ ਰਿੰਬ ਬਾਹਰੋਂ ਆਉਂਦੇ ਆ, ਰਿੰਬ ਵੀ ਬੇਦਾਗ ਲਿਆਉਂਦਾ ਬਾਈ ਮਿਸਤਰੀ, ਤੇ ਹਿੱਸੇ ਇਸੇ ਵਰਕਸ਼ਾਪ ਦੇ ਵਿੱਚ ਤਿਆਰ ਹੁੰਦੇ ਆ।
ਹਾਂਜੀ ਹਾਂਜੀ।
ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਮਿਸਤਰੀ ਜੀ।